ਚੱਲਦਾ ਉਹ ਕਾਕੇ ਕਲੇਰ ਦੇ ਮਾਣ ਆ ਜੱਗੇ ਦਿਆਲਪੁਰੀਏ ਤੇ। ਉਹ ਸਾਹਮਣੇ ਹੋ ਗਈ ਟੱਕਰ। ਉਹ
ਮੋਹਨ ਸਿੰਘ ਜੀ ਧਾਲੀਵਾਲ ਸਾਹਿਬ ਉਹਨਾਂ ਦੀ ਯਾਦ ਵਿੱਚ। ਪਰ ਆਹ ਦੇਖੀਏ ਉਧਰਲੇ ਪਾਸੇ ਕੌਣ ਆ? ਆਓ ਸਾਹਮਣੇ ਦੁਨੀਆ ਟਾਵਰ ਟਾਵਰ
ਐਨ ਸਿਰੇ ਦਾ ਮੁਕਾਬਲਾ, ਭਰਾਵਾਂ ਦਾ ਧੰਨਵਾਦ, ਮੈਨੂੰ
ਬਹੁਤ ਧੰਨਵਾਦ। ਹੈਲੋ, ਵਾਹਿਗੁਰੂ ਜਾਰੀ ਹੈ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਟੀਮ ਜਿਹੜੀ ਮੇਰੇ ਵੀਰੋ ਘਰਿਆਲੇ ਦੀ ਟੀਮ ਜਿਹੜੀ ਕਾਕਾ ਕੋਚ ਸਾਹਿਬ ਸਾਡੇ ਕਲੇਰ ਸਾਹਿਬ ਆਣਾ ਦਾ ਆਪਾਂ ਧੰਨਵਾਦ ਕਰਾਂਗੇ। ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਵੀ ਜਿਹੜੀ ਖੇਡਦੀ ਹੈ ਤੇ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲਾ ਵੀ ਖੇਡਦੀ ਹੈ ਤੇ ਮੇਰੇ ਤਿੰਨ ਟੀਮਾਂ ਘਰਿਆਲੇ ਦੀਆਂ ਖੇਡਦੀਆਂ। ਮੈਂ ਬੇਨਤੀ ਕਰਾਂ ਕੋਚ ਚਾਹੇ ਮੇਰੇ ਉਹ ਬਦਲ ਬਦਲ ਕੇ ਆ ਜਾਣ, ਪਰ ਪੁੱਛੇ ਤੋਂ ਬਿਨਾਂ ਆਪਾਂ ਜਿਹੜੀ ਟੀਮ ਦਾ ਪੂਰਾ ਵੇਰਵਾ ਨਹੀਂ ਦੱਸਾਂਗਾ। ਕਾਕਾ ਕਲੇਰ ਜੀ, ਬਹੁਤ ਧੰਨਵਾਦ ਹੋਵੇਗਾ। ਸ਼ਹੀਦ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਹੈ ਮੇਰੇ ਵੀਰੋ ਜਿਹੜੀ ਇੱਕ ਪਾਸੇ ਖੇਡਣ ਜਾ ਰਹੀ ਹੈ, ਇੱਕ ਪਾਸੇ ਸੰਤ ਖਾਲਸਾ ਕਬੱਡੀ ਕਲੱਬ ਦੁੱਬਲੀ ਦੀ ਟੀਮ ਹੈ। ਇਹ ਟੀਮਾਂ ਦੇ ਦਰਮਿਆਨ ਮੈਚ ਜਿਹੜਾ ਸ਼ੁਰੂ ਹੋਵੇਗਾ। ਵੀਹ ਅਗਸਤ ਨੂੰ ਕੋਟਬੜੇ ਦੀ ਧਰਤੀ ਤੇ ਵੱਡਾ ਜਿਹੜਾ ਜੋੜ ਮੇਲਾ ਹੋਵੇਗਾ ਤੇ ਫਰੰਦੀਪੁਰੀ ਗੋਪੀ ਦੇ ਕਾਕੇ ਕਲੇਰ ਦੀ ਟੀਮ ਜਿਹੜੀ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦਾ ਮੈਚ ਹੋਵੇਗਾ। ਪਹਿਲੀ ਕਬੱਡੀ ਮਨਦੀਪ ਨੇ ਪੰਜ ਦੀ ਖੇਡ ਮੈਦਾਨ ਦੇ ਵਿੱਚ ਵੱਡੇ ਵੀਰ ਚੱਕ ਮੰਗਦੇ ਕਰੀਏ ਸਿਰਫ ਗੱਭਰੂ ਦੀ।
ਲਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਆ, ਕਾਲੇਕੇ ਉਤਾੜ ਦੀ ਧਰਤੀ ਹੈ। ਚਾਰ ਨੇ ਟਾਵਰ ਸੁੱਕੇ ਵਾਲਿਆ, ਵੇਖ ਮੁੰਡੇ ਦੇ ਵਿੱਚ ਜਾਨ ਕਿੰਨੀ। ਏ ਸੇਵਕੋ ਤਲਵੰਡੀ ਵਾਲਾ, ਉਹ ਤਲਵੰਡੀ ਵਾਲਾ
ਬੋਟਾਂ ਬੰਦ ਦਾ ਕਬੱਡੀ ਪਾਉਣ ਦੇ ਲਈ ਬੰਦ ਆਇਆ ਦਿਆਲਪੁਰੀ ਦੀ ਧਰਤੀ ਮੇਰੇ ਵੀਰੋ। ਲਓ ਦੇਖਦੇ ਵੀ ਅੱਜ ਭੀਮ ਸੁਰ ਸਿੰਘ ਵੀ ਪੁੱਜਿਆ ਹੋਇਆ ਹੈ। ਲਓ ਦੇਖਦੇ ਵੀ ਖੇਡ ਮੈਦਾਨ ਦੇ ਵਿੱਚ ਸਿਰੇ ਦੇ ਮੈਚ ਦੀ ਸ਼ੁਰੂਆਤ ਹੋ ਚੁੱਕੀ ਹੈ। ਉਧਰ ਚਾਰ ਜਾਫੀ ਤਿਆਰ ਨੇ ਮੇਰੇ ਮਿੱਤਰੋ। ਲਓ ਚੌਹਾਂ ਦੇ ਵਿੱਚੋਂ ਦੇਖਦੇ ਜੁਗਨੂ ਨੌਜਵਾਨ ਉਧਰ ਕਰਦਾ ਹੈ ਫਰਾਈ। ਲਓ ਇਧਰਲੇ ਪਾਸੇ ਭੀਮ ਨੌਜਵਾਨ ਸੁਰ ਸਿੰਘ ਇਸ ਸਮੇਂ ਕਬੱਡੀ ਪਾਵੇਗਾ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਨੇ ਮੇਰੇ ਮਿੱਤਰੋ। ਕੌਣ ਡੱਕੂ ਤੇ ਕੌਣ ਰੱਖੂ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਬੰਦੇ ਗੁੱਝੇ। ਲਓ ਸਾਹਮਣੇ ਭੀਮ ਦੀ ਕਬੱਡੀ ਦੇ ਇਧਰਲੇ ਪਾਸੇ ਮੋਟਿਆਂ ਪੜਾਂ ਤੋਂ ਵੱਜਦੀ ਹੋਈ ਖੇਡਿਆ, ਪਰ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਮੇਰੇ ਵੀਰੋ। ਸੋਹਣਾ ਮੈਚ ਜਿਹੜਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਲੈ ਵੀ ਮਾਲੂ ਵਾਲੀਆ ਪੈ ਗਈ ਕਬੱਡੀ ਖੇਡ ਮੈਦਾਨ ਦੇ ਅੰਮ੍ਰਿਤ ਦੀ।
ਲਓ ਕਹਿੰਦੇ ਅੰਮ੍ਰਿਤ ਕਹਿੰਦੇ ਧੂੜੇ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਗੁਰਪ੍ਰੀਤ ਸਿੰਘ ਸਰਪੰਚ ਪਨਗੋਟਾ, ਗੁਰਦਿਆਲ ਸਿੰਘ ਸਰਪੰਚ ਮਰਹਾਣਾ, ਭਰਾਵਾਂ ਦਾ ਧੰਨਵਾਦ। ਇੱਧਰ ਖੇਡ ਦੇ ਮੈਦਾਨ ਦੇ ਵਿੱਚ ਮੈਨੂੰ ਲੱਗਦਾ ਉਹ ਗੁਰਜੰਟ ਨੇ ਜਿੰਦੇ ਯਾਰ ਦਿੱਤੇ ਆ। ਉਹ ਗੁਰਜੰਟ ਖਡੂਰ ਸਾਹਿਬੀਆ ਜਿੰਦੇ ਯਾਰ ਨੂੰ ਫਿਰਦਾ। ਸੋਨੂ ਸਰਪੰਚ ਕਿਰਤੋਵਾਲ, ਹੈਪੀ ਆਸਲ, ਮਨਵੀਰ ਸੁਰ ਸਿੰਘ ਤੇ ਰੋਹਿਤ ਕੁਮਾਰ ਪੱਟੀ ਤੇ ਰਿੰਕੂ ਝਬਾਲ ਜੀ ਦੀ ਜਿਨ੍ਹਾਂ ਦੀ ਯਾਰੀ ਸਰਪੰਚ ਗੁਰਵਿੰਦਰ ਸਿੰਘ ਕਾਲੇਕੇ ਉਤਾੜ ਵਾਲੇ ਦੇ ਨਾਲ ਹੈ। ਇੱਧਰ ਕਹਿੰਦੇ ਕਬੱਡੀ ਪੈ ਗਈ ਹੈ, ਉਹ ਸਾਹਮਣੇ ਕਹਿੰਦੇ ਪੰਮਾ
ਲਾਓ ਇਧਰਲੇ ਪਾਸੇ ਪੰਮਾ ਪੁਲਸੀਆ ਕਹਿੰਦੇ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਮੇਰੇ ਵੀਰੋ। ਆਓ ਦੇਖਦੇ ਵੀ ਪੁਆਇੰਟ ਲੈ ਕੇ ਵਾਪਸ ਖੇਡ ਮੈਦਾਨ ਦੇ ਵਿੱਚ ਹੈ। ਲਓ ਦੋ ਚੱਲ ਵੀ ਨੌਜਵਾਨਾਂ ਚਿੱਟੀ ਪੱਟੀ ਦੇ ਪਾਸ ਕਬੱਡੀ ਦੇ ਚਾਰ ਜਾਫੀ ਦੇਖਾਂਗੇ। ਇਧਰ ਜੁਗਨੂ ਵਰਗੇ ਨੌਜਵਾਨ ਖੇਡ ਮੈਦਾਨ ਦੇ ਦੇਖੀਏ। ਲਓ ਸਾਹਮਣੇ ਦੇਖਦੇ ਖਡੂਰ ਸਾਹਿਬੀਏ ਭਾਗੇ ਦਾ ਪੁੱਤਰ ਗੁਰਜੰਟ ਵੀ ਤੇ ਨਾਲ, ਤੇ ਲਓ ਸਾਹਮਣੇ ਪਈ ਹੋਈ ਕਬੱਡੀ, ਪਰ ਮੁੰਡੇ ਨੇ ਹਲਕਾ ਜਿਹਾ ਟੱਚ ਕੀਤਾ ਹੈ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਚੱਲ ਵੀ ਨੌਜਵਾਨਾਂ ਪਾ ਕਬੱਡੀ ਮਿਲਖਿਆ ਕਰ ਉਸ ਗੱਭਰੂ ਦੀ।
ਇਹਨੂੰ ਸੁਲਤਾਨ ਕਹਿੰਦੀ ਹੈ ਦੁਨੀਆ, ਸੁਲਤਾਨ ਕਹਿੰਦੀ ਹੈ। ਇਧਰ ਸਰਪੰਚ ਜੱਜ ਵੀਰ ਕਾਲੇਕੇ ਖੇਤੀ ਸਟੋਰ ਵਾਲੇ, ਮੈਡੀਕਲ ਸਟੋਰ ਵਾਲੇ, ਇਧਰ ਬਾਪੂ ਜੀਤ ਸਿੰਘ ਦੇ ਪੁੱਤ ਸੁਖਵਿੰਦਰ ਸਿੰਘ, ਗੁਰਵਿੰਦਰ ਸਿੰਘ ਵੱਡਾ ਪਿਆਰ ਦੇ ਗਿਆ ਬਲਵਿੰਦਰ ਸਿੰਘ ਹੋਣੀ, ਡਾਕਟਰ ਜੱਜ ਵੀਰ ਤੇ ਨਿਸ਼ਾਨ ਸੋਨੂ ਹੋਣੀ। ਆ ਬਾਪੂ ਜੀਤ ਸਿੰਘ ਦੇ ਪੋਤੇ ਦੀ ਮਾਂ ਖੇਡ ਕਬੱਡੀ ਦਾ ਆਨੰਦ ਲੈਣ ਲਈ ਪੁੱਜੇ ਆ।
ਵੱਡਾ ਆਨੰਦ ਮਾਣਦੇ ਨੇ ਵੀਰ ਮੇਰੇ ਵੀ ਵੱਲੋਂ ਨਿਸ਼ਾਨ ਕੋਟ ਵੱਡੇ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਆਇਆ ਹੈ। ਨਿਸ਼ਾਨ ਦੁੱਬਲੀ ਵਾਲੇ ਦੀ ਟੀਮ ਖੇਡਦੀ ਹੈ। ਇਸ ਟੀਮ ਨੂੰ ਰਨ ਕਰਦੇ ਨੇ ਰਾਜਾ ਕੈਨੇਡਾ ਤੇ ਮੰਨਾ ਸਾਡਾ ਵੀਰ ਜਰਮਨ ਤੋਂ ਮੇਰੇ ਵੀ ਲਾਈਵ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਨੇ। ਬਹੁਤ ਵੱਡਾ ਧੰਨਵਾਦ ਹੈ। ਲਓ ਇਧਰਲੇ ਪਾਸੇ ਭਾਲੇ ਨਾਲ ਟੱਕਰ ਨਿਸ਼ਾਨ ਦੀ ਪਈ ਹੋਈ ਕਬੱਡੀ ਮੇਰੇ ਮਿੱਤਰੋ। ਆਹ ਵੇਖਦੇ ਲੱਗਿਆ ਹੋਇਆ ਜ਼ੋਰ ਮੇਰੇ ਮਿੱਤਰੋ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਮੇਰੇ ਨਾਲ ਬੋਲਾਂ ਦੀ ਸਾਂਝ ਰਾਜ ਕਹਿੰਦੇ ਮਿਹਰ ਸਿੰਘ ਵਾਲਾ ਤੇ ਨਾਲ ਵੱਡਾ ਬਾਈ ਗੁਰਚਰਨ ਸਿੰਘ ਮਿਹਰ, ਭੈਣ ਹਰਪ੍ਰੀਤ ਕੋਡੀ ਸਿੰਘ ਦਾ ਧੰਨਵਾਦ। ਇਹ ਆ ਕਹਿੰਦੇ ਗੁਰਲਾਲ ਖਡੂਰ ਸਾਹਿਬ ਆ, ਇਹ ਕਹਿੰਦੇ ਕੰਮੋ ਫਤਿਹਾਬਾਦ ਵਾਲੇ ਨੂੰ ਉਸਤਾਦ ਮੰਨਦਾ, ਇਹਦੀ ਯਾਰੀ ਵੀ ਕਹਿੰਦੇ ਸੋਨੂ ਵਰਾਣੇ ਵਾਲੇ ਦੇ ਨਾਲ ਵੀ ਭਰਾ ਆਇਆ ਹੋਇਆ ਬੋਬੀ ਮੱਖੀ ਵਾਲਾ ਤਿਆਰ ਤੇ ਨਾਲ ਇਹ ਗੁਰਦੇਵ ਦੁੱਬਲੀ, ਉਹ ਬੋਬੀ ਮੱਖੀ ਵਾਲਾ ਮੱਖੀ ਵਾਲਾ ਮੱਖੀ ਕਲਾਂ ਵਾਲਾ ਮੁੰਡਾ, ਇਹ ਵੀ ਪੀਕ ਮੇ ਚੱਲਦਾ, ਕਾਕੇ ਕਲੇਰ ਦਾ ਚੇਲਾ ਲੁੱਟੋ ਮੇਲਾ। ਪੁਆਇੰਟ ਕਹਿੰਦੇ ਗੁਰਲਾਲ ਦੇ ਖਾਤੇ ਜਾ ਜੁੜਿਆ।
ਧੰਨਵਾਦ ਕਰਦੇ ਕਾਲੇਕੇ ਨਗਰ ਦੇ ਸਨਮਾਨ ਦੇ ਇੱਕ ਹੱਕਦਾਰ ਬਣਿਆ ਜਿਹਨੇ ਨੁਹਾਰ ਬਦਲਣ ਦੇ ਵਿੱਚ ਮੇਰੇ ਵੀਰੋ ਵੱਡੇ ਉਪਰਾਲੇ ਕਰਨੇ। ਬਹੁਤ ਵੱਡਾ ਧੰਨਵਾਦ ਹੈ ਗੁਰਵਿੰਦਰ ਸਿੰਘ ਜੀ ਸਰਪੰਚ ਸਾਹਿਬ ਦਾ ਤੇ ਨਾਲ ਡਾਕਟਰ ਬਿੱਲਾ ਦੁੱਬਲੀ ਵਾਲਾ ਲੈਬੋਰਟਰੀ ਵਾਲਾ ਭਰਾ ਹੈ, ਉਹ ਵੀਰ ਦਾ ਧੰਨਵਾਦ। ਇਧਰ ਖਡੂਰ ਸਾਹਿਬੀਆ ਤੇ ਤਾਂਬਾ ਮੇਰੇ ਵੀਰੋ ਲੋ ਸਾਹਮਣੇ ਕਬੱਡੀ।
ਕਹਿੰਦੇ ਤਲਵੰਡੀ ਪਿੰਡ ਵਾਲਾ ਭਰਾ ਅੱਜ ਕਹਿੰਦੇ ਸਰਪੰਚ ਕਹਿੰਦੇ ਅੱਜ ਇਸ ਨਗਰ ਕਹਿੰਦੇ ਦੋਸਤਾ ਮੇਰਾ ਭਰਾ ਨਾ ਵਿਸਰ ਗਿਆ, ਯਾਰੀਆਂ ਭਗਵਾਨ ਪੁੱਜਾ ਕਿ ਸਾਨੂੰ ਹੱਕ ਦੋਸਤਾਂ ਤੇ ਹੁਣ ਸਾਡੀ ਯਾਰੀ ਦੇ ਚਰਚੇ ਰਾਜੇ ਖੇਲੇ ਸੋ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਉਹ ਕਹਿੰਦੇ ਵੱਡੀਆਂ ਰੌਣਕਾਂ ਲੱਗਣਗੀਆਂ, ਪਈ ਹੋਈ ਕਬੱਡੀ ਹੈ ਸਾਹਮਣੇ ਸ਼ੌਂਕੀ ਗੁੱਜਰ ਕਬੱਡੀ ਕਬੱਡੀ ਕਰਦਾ ਹੋਇਆ ਕਿ ਕਰਤਾ ਕਹਿਰ ਚੋਬਰਾਂ ਨੇ ਜਿਵੇਂ ਫੌਜ ਕਿਲੇ ਨੂੰ।
ਇਧਰਲੇ ਪਾਸੇ ਇਧਰਲੇ ਪਾਸੇ ਜੁਗਨੂ ਜੁਗਨੂ ਮੇਰੇ ਮਿੱਤਰੋ, ਬੱਲੇ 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 ਬੱਲੇ। ਆਓ ਵੇਖਦੇ ਇਧਰਲੇ ਪਾਸੇ ਕਮਾਲ ਹੋਈ ਪਈ ਜੁਗਨੂ ਮੇਰੇ ਮਿੱਤਰੋ, ਆਓ ਸਾਹਮਣੇ ਟੱਕਣ ਦੀ ਗੱਲ ਕਰਨਾ ਲੱਗਿਆ ਹੋਇਆ ਜੋਰ, ਆਓ ਤਾੜੀਆਂ ਵੱਜ ਗਈਆਂ ਮੇਰੇ ਮਿੱਤਰੋ। ਬੰਦ ਆਇਆ ਹੈ, ਵੱਡਾ ਧੰਨਵਾਦ ਗੁਰਵਿੰਦਰ ਸਿੰਘ ਜੀ ਸਰਪੰਚ ਸਾਹਿਬ, ਨਿਸ਼ਾਨ ਸਿੰਘ ਜੀ ਸਰਪੰਚ ਸਾਹਿਬ, ਗੁਰਸ਼ੇਰ ਸਿੰਘ ਜੀ ਸਾਡੇ, ਰਾਜਵੀਰ ਸਿੰਘ ਜੀ ਕੋਟਲੀ, ਜਤਿੰਦਰ ਸਿੰਘ ਜੀ ਸਾਡੇ ਤਾਰ, ਬਲਬੀਰ ਸਿੰਘ ਜੀ ਨਾਲ ਵੱਡਾ ਧੰਨਵਾਦ ਆ ਸਰਬਜੀਤ ਸਿੰਘ ਜੀ, ਰਵੀ ਸ਼ੇਰ ਸਿੰਘ ਜੀ ਪੋਹ ਇੰਡੀਆ ਪੰਪ ਵਾਲੇ, ਗੁਰਮੇਲ ਸਿੰਘ ਜੀ ਪੋਹ ਇਹਨਾਂ ਦਾ ਧੰਨਵਾਦ ਹੈ ਮੇਰੇ ਵੀਰੋ। ਪਰ ਆਹ ਦੇਖੀਏ ਵੀ ਭੀਮ ਜੀ, ਹਰਨੇਕ ਸਿੰਘ ਜੀ ਸਾਡੇ ਭੁੱਲਰ ਸਾਹਿਬ ਆਏ ਹੋਏ ਹੈ, ਉਹਨਾਂ ਦਾ ਵੀ ਆਪਾਂ ਵੱਡਾ ਧੰਨਵਾਦ ਕਰਦੇ ਹਾਂ।
ਕਹਿ ਕਦਮਾਂ ਧੰਨਵਾਦ ਆ ਸਾਡੇ ਭਰਾਵਾਂ ਦਾ, ਸਰਪੰਚ ਗੁਰਬਿੰਦਰ ਸਿੰਘ ਕਾਲੇਕੇ ਉਤਾੜ ਵਾਲੇ, ਵੱਡਾ ਇੱਕ ਇਲਾਕੇ ਦੇ ਵਿੱਚ ਵੱਡਾ ਨਾਂ। ਇਹ ਕਹਿੰਦੇ ਜੱਗਾ ਦਿਆਲਪੁਰੀਆ ਜੁਗਨੂ ਜਿੰਨੇ ਜੱਫੇ ਲਾਓ, ਸੁਖਵੰਤ ਕਾਲੇਕੇ ਬਲਾਕ ਪ੍ਰਧਾਨ ਕਹਿੰਦਾ ਦੋ ਸੌ ਦੋ ਸੌ ਦਾ ਵੱਡਾ ਮਾਣ। ਏ ਜੱਗਾ ਆ ਜੱਗਾ ਜੱਗਾ ਜੰਮਿਆ ਤੇ ਮਿਲਣ ਵਧਾਈਆਂ ਤੁਹਾਡੇ ਕਾਲੇਕੇ ਸਟੋਰ ਵਾਲਾ ਬੜਾ ਕਬੱਡੀ ਨੂੰ।
ਵੱਡਾ ਧੰਨਵਾਦ ਆ, ਵੱਡਾ ਧੰਨਵਾਦ ਹੈ ਗੁਰਚਰਨ ਸਿੰਘ, ਮਾਈਕ ਲੈ ਲਈਏ, ਬਹੁਤ ਧੰਨਵਾਦ ਹੋਵੇਗਾ ਉਧਰਲੇ ਪਾਸੇ। ਲਓ ਸਾਹਮਣੇ ਪੰਮੇ ਫਿਰ ਪੁਲਸੀਏ ਦੀ ਕਬੱਡੀ ਹੈ, ਇੱਕ ਪਾਸੇ ਟਾਵਰ, ਇੱਕ ਪਾਸੇ ਗੁਰਦੇਵ ਮੇਰੇ ਵੀਰੋ। ਆਓ ਸਾਹਮਣੇ ਕਬੱਡੀ ਪੈਂਦੀ ਹੈ, ਲਓ ਗੁਰਦੇਵ ਨਾਲ ਟੱਕਰ ਲਗਾਦੇ ਉਧਰਲੇ ਪਾਸੇ ਦਿਖਦੇ ਹੈ, ਪਰ ਆਹ ਦਿਖਦੇ ਪੰਮਾ ਪੁਆਂਡੀ। ਵੱਡਾ ਧੰਨਵਾਦ ਕਰਾਂਗੇ ਨਰਿੰਦਰ ਸਿੰਘ ਜੀ ਭੁੱਲਰ ਸਾਹਿਬ, ਉਹਨਾਂ ਦਾ ਧੰਨਵਾਦ ਕਰਦੇ ਸਾਡੇ ਸਤਿਕਾਰਯੋਗ ਨੇ। ਉਧਰ ਪ੍ਰਭ ਧਾਲੀਵਾਲ ਸਾਹਿਬ ਆਏ ਹੋਏ ਨੇ, ਵੱਡਾ ਧੰਨਵਾਦ ਕਰਦੇ ਆ ਪਹਿਲਵਾਨ ਮੇਰੇ ਵੀਰੋ ਮੋਹਨ ਸਿੰਘ ਜੀ ਧਾਲੀਵਾਲ ਸਾਹਿਬ ਯੂ ਐਸ ਏ, ਪ੍ਰਭਜੋਤ ਸਿੰਘ ਜੀ ਪ੍ਰਭ ਧਾਲੀਵਾਲ ਸਾਹਿਬ, ਉਹਨਾਂ ਦਾ ਧੰਨਵਾਦ। ਅਮਨ ਧਾਲੀਵਾਲ, ਸਿਕੰਦਰ ਧਾਲੀਵਾਲ ਜੀ ਧਾਲੀਵਾਲ ਸਾਹਿਬ, ਉਹਨਾਂ ਦੇ ਪੋਤਰੇ ਗੁਰਨਾਮ ਸਿੰਘ ਜੀ ਧਾਲੀਵਾਲ, ਗੁਰਤਾਜ ਸਿੰਘ ਜੀ ਧਾਲੀਵਾਲ ਸਾਹਿਬ, ਵੱਡਾ ਧੰਨਵਾਦ ਕਰਦੇ ਧਾਲੀਵਾਲ ਫੈਮਿਲੀ ਦਾ, ਬਹੁਤ ਵੱਡਾ ਧੰਨਵਾਦ ਹੈ ਮੇਰੇ। ਚਾਲੀ ਉਧਰਲੇ ਪਾਸੇ ਆਪਾਂ ਜਦੋਂ ਬੰਦੀ ਛੋੜ ਦਿਵਸ ਹੋਵੇਗਾ ਤੇ ਵੱਡਾ ਕਬੱਡੀ ਕੱਪ ਹੋਵੇਗਾ ਸਰਦਾਰ ਮੋਹਨ ਸਿੰਘ ਜੀ ਧਾਲੀਵਾਲ ਸਾਹਿਬ ਉਹਨਾਂ ਦੀ ਯਾਦ ਵਿੱਚ। ਪਰ ਆਹ ਦੇਖੀਏ ਉਧਰਲੇ ਪਾਸੇ ਕੌਣ ਆ, ਆਓ ਸਾਹਮਣੇ ਦੁਨੀਆ ਟਾਵਰ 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 ਕਹਿੰਦੀ ਹੈ, ਤਾੜੀ ਮਾਰੋ ਗੱਜ ਕੇ ਮੁੰਡੇ ਨੂੰ ਮੇਰੇ ਵੀਰੋ।
ਆਓ ਕਹਿੰਦੇ ਟਾਵਰ ਅੱਜ ਕਹਿੰਦੇ ਕਾਲੇਕੇ ਉਤਾੜ ਦੇ ਵਿੱਚ ਡਿੱਗ ਪਿਆ ਤੇ ਟਾਵਰ ਦਾ ਜੱਫਾ ਵਧੀਆ ਲੱਗਾ ਤੇ ਕਾਲੇਕੇ ਉਤਾੜ ਵਾਲੇ ਭਾਰੀ ਵੱਡੀ
ਪਈ ਹੋਈ ਕਬੱਡੀ ਹੈ,
ਗੁਰਪ੍ਰੀਤ ਸਰਪੰਚ ਪਨਗੋਟਾ, ਗੁਰਦਿਆਲ ਸਰਪੰਚ ਮਰਹਾਣਾ, ਸੋਨੂ ਸਰਪੰਚ ਕਿਰਤਵਾਲ, ਹੈਪੀ ਆਸਲ ਤੇ ਮਨਵੀਰ ਸੁਰ ਸਿੰਘ। ਇੱਧਰ ਕਹਿੰਦੇ ਸਾਹਮਣੇ ਪੁਆਇੰਟ ਰੇਡਰ ਦੇ ਖਾਤੇ ਰੋਹਿਤ ਕੁਮਾਰ ਪੱਟੀ ਤੇ ਰਿੰਕੂ ਝਬਾਲ। ਅੱਜ ਕਹਿੰਦੇ ਸਰਪੰਚ ਗੁਰਵਿੰਦਰ ਕਾਲੇਕੇ ਉਤਾੜ ਵਾਲੇ ਦੇ ਨਾਲ ਯਾਰੀਆਂ ਪਕਾਉਣ ਪੁੱਜੇ ਆ। ਗੁਰਲਾਲ ਖਡੂਰ ਸਾਹਿਬੀ ਹੈ ਕਬੱਡੀ ਕਬੱਡੀ।
ਲਾਵੇ ਦੇ ਪਾਸੇ ਗੁਰਲਾਲ ਖਡੂਰ ਸਾਹਿਬ ਵੀ ਕਬੱਡੀ ਪਾਉਂਦਾ, ਜਿੱਥੋਂ ਦੇ ਭਾਂਗੇ ਵਰਗਿਆਂ ਨੇ ਮੇਰੇ ਵੀਰੋ, ਲਓ ਧੱਦੂ ਵਰਗਿਆਂ ਨੇ ਬੜੀ ਤਗੜੀ ਕਬੱਡੀ ਖੇਡੀ ਹੈ, ਕੰਮਾਂ ਭਲਵਾਨ ਵੀ ਉਸ ਕਬੱਡੀ ਦਾ ਹਿੱਸਾ ਬਣਿਆ ਹੈ। ਲਓ ਦੇਖਦੇ ਆ ਇਸ ਸਮੇਂ ਪਈ ਹੋਈ ਕਬੱਡੀ ਖੇਡ ਮੈਦਾਨ ਵਿੱਚ, ਪਰ ਪੁਆਇੰਟ ਨੌਜਵਾਨ ਗੱਭਰੂ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਆਇਆ ਹੈ। ਚੱਲ ਵੀ ਨਿਸ਼ਾਨ ਸਿਆ ਨੌਜਵਾਨਾਂ ਗੱਭਰੂ ਪਾ ਕਬੱਡੀ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਨਿਸ਼ਾਨ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਆਇਆ ਮੇਰੇ ਮਿੱਤਰੋ। ਚਾਰ ਜਾਫੀ ਤਿਆਰ, ਜੁਗਨੂ ਵਰਗੇ, ਗੁਰਜੰਟ ਵਰਗੇ, ਲਓ ਦੇਖਦੇ ਭਾਨੇ ਵਰਗੇ, ਚਾਰ ਜਾਫਿਆਂ ਦੇ ਵਿੱਚੋਂ ਗੁਰਜੰਟ ਇਸ ਸਮੇਂ ਲਓ ਖਡੂਰ ਸਾਹਿਬ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ।
ਆਹ ਪੁਆਇੰਟ ਕਹਿੰਦੇ ਨਿਸ਼ਾਨ ਕੋਟ ਬੁੱਢੇ ਵਾਲੇ ਦੇ ਖਾਤੇ ਹੈ।
ਉੱਨੀ ਤੇ ਵੀਹ ਨੂੰ ਕਹਿੰਦੇ ਕੋਟ ਬੁੱਢੇ ਦੇ ਵਿੱਚ ਵੱਡੀਆਂ ਰੌਣਕਾਂ ਲੱਗਣਗੀਆਂ ਤੇ ਵੀਹ ਤੇ ਇੱਕੀ ਅਗਸਤ ਨੂੰ ਪਿੰਡ ਕਹਿੰਦੇ ਲਾਖਣੇ ਦੇ ਵਿੱਚ ਵੱਡੇ ਮੱਲਾਂ ਦੀਆਂ ਵੱਡੀਆਂ ਟੱਕਰਾਂ ਹੋਣੀਆਂ। ਉਹ ਕਹਿੰਦੇ ਵੀਹ ਨੂੰ ਵੀ ਵੱਡਾ ਮੈਚ, ਇੱਕੀ ਨੂੰ ਵੀ ਵੱਡਾ ਮੈਚ। ਪ੍ਰਧਾਨ ਸਲਵਿੰਦਰ ਸਿੰਘ ਫੌਜੀ ਸਾਰੀ ਸੰਗਤ ਨਾਲ ਮਿਲ ਕੇ ਵੱਡੇ ਸੱਦੇ ਦਿੰਦਾ। ਇੱਧਰ ਕਬੱਡੀ ਪੈ ਗਈ ਹੈ ਤੇ ਸਾਹਮਣੇ ਸੋਨਾ ਖੇਮ ਕਰਨੀਆਂ, ਉਹ ਸੋਨਾ ਕਹਿੰਦੇ ਖੇਮ ਕਰਨੀਆਂ ਤੇ ਸਾਹਮਣੇ ਕੋਠੇ ਜਿੱਦਾਂ ਗੱਭਰੂ ਸੇਵਕ ਤਲਵੰਡੀ ਵਾਲਾ ਭੱਜ ਤੁਰਿਆ। ਦੋ ਸੌ ਦੋ ਸੌ ਦਾ ਵੱਡਾ ਮਾਨ ਕਰੋ। ਆ ਤਾਬਾ ਕਹਿੰਦੇ ਮਾਵੇ ਵਾਲਾ ਜਿਹਨੇ ਵੱਧ ਕੇ ਕਬੱਡੀ ਪਾਈ ਹੋਈ ਹੈ। ਇੱਕ ਤਾਬਾ ਆ ਤਾਬਾ ਕਹਿੰਦੇ ਇਹ ਬੰਗਲਾ ਰਾਏ ਵਾਲਾ ਹੈ। ਆ ਤਾਬੇ ਮਾਵੇ ਵਾਲੇ ਦੇ ਚਰਚੇ, ਤਾਬੇ ਸੁਰ ਸਿੰਘ ਵਾਲੇ ਦੇ ਚਰਚੇ।
ਲਾਓ ਦੇਖਦੇ ਵੀ ਉਧਰਲੇ ਪਾਸੇ ਤਾਬੇ ਦੀ ਕਬੱਡੀ ਤੇ ਉਧਰਲੇ ਪਾਸੇ ਜੁਗਨੂ ਮੇਰੇ ਮਿੱਤਰੋ। ਆਓ ਦੇਖਦੇ ਕਹਿੰਦੇ ਜੁਗਨੂ ਰਾਤਾਂ ਨੂੰ ਦੀਂਹਦਾ ਪਰ ਦਿਨੇ ਤਾਰੇ ਦਿਖਾਈ ਤੁਰਿਆ ਆਉਂਦਾ ਹੈ। ਵੱਡੀ ਗੱਲ, ਪਰ ਜਾਣ ਬੁੱਝ ਕੇ ਕਦੇ ਕੋਈ ਖਿਡਾਰੀ ਕਿਸੇ ਤੇ ਸੱਟ ਨਹੀਂ ਲਾਉਂਦਾ। ਲਓ ਇਧਰਲੇ ਪਾਸੇ ਭੀਮ ਹੈ ਸਮੀ ਕਬੱਡੀ ਪਾਉਣ ਦੇ ਲਈ ਬੰਦ ਆਇਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਲਓ ਭੀਮ ਦੀ ਕਬੱਡੀ ਪੈ ਚੁੱਕੀ ਹੈ। ਲਓ ਸਾਹਮਣੇ ਚਾਰ ਜਾਫੀ ਮੇਰੇ ਮਿੱਤਰੋ। ਲਓ ਸਾਹਮਣੇ ਦੇਖਾਂਗੇ ਇੱਕ ਪਾਸੇ ਬੌਬੀ ਨਾਲ ਸੋਨੇ ਵਰਗੇ ਤੇ ਟਾਵਰ ਵਰਗੇ, ਪਰ ਪੁਆਇੰਟ ਧਾਵੀ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਚੱਲ ਵੀ ਜੱਗਿਆ ਨੌਜਵਾਨਾਂ ਪਾ ਕਬੱਡੀ, ਦਿਆਲਪੁਰੇ ਵਾਲਾ ਨੌਜਵਾਨ ਇਸ ਸਮੇਂ
ਜੱਗਾ ਕਬੱਡੀ ਪਾਉਣ ਲਈ ਅੱਗੇ ਵਧਿਆ ਹੋਇਆ ਦਿਆਲਪੁਰ ਪਿੰਡ ਹੈ। ਇੱਕ ਮੁੰਡੇ ਦਾ ਸਨਮਾਨ ਕਹਿੰਦੇ ਸਪਲੈਂਡਰ ਦੇ ਨਾਲ ਹੋਇਆ, ਇੱਕ ਕੁਝ ਦਿਨ ਪਹਿਲਾਂ ਦੁੱਗ ਦੁੱਗ ਦੇ ਨਾਲ ਹੋਇਆ। ਮੁੰਡੇ ਦੇ ਚਰਚੇ ਹੈ, ਇਹ ਵੀ ਮੁੰਡਾ ਪੀਕ ਤੇ ਚੱਲਦਾ ਹੈ। ਉਹ ਕਾਕੇ ਕਲੇਰ ਦੇ ਮਾਨ ਹੈ ਜੱਗੇ ਦਿਆਲਪੁਰੀਏ ਦੇ। ਉਹ ਸਾਹਮਣੇ ਹੋ ਗਈ ਟੱਕਰ। ਉਹ ਪਚੱਤਰ ਕਹਿੰਦੇ ਫਤਿਹਾਬਾਦ ਵਾਲਾ ਕੰਨੂ ਭਲਵਾਨ ਦਾ ਚੇਲਾ, ਪਰ ਪੁਆਇੰਟ ਕਹਿੰਦੇ ਜੱਗੇ ਦੇ ਖਾਤੇ।
ਸਤਿਕਾਰ ਭੇਜਿਆ, ਬਹੁਤ ਵੱਡਾ ਧੰਨਵਾਦ ਹੈ ਸੁਖਵਿੰਦਰ ਸਿੰਘ ਜੀ ਨੰਬਰਦਾਰ ਸਾਹਿਬ ਦਾ ਧੰਨਵਾਦ ਹੈ। ਲਓ ਪੰਮਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਬੰਦ ਆਇਆ ਹੈ। ਇੱਕ ਗਲੀ ਦੇ ਬੌਬੀ ਨੌਜਵਾਨ। ਲਓ ਸਾਹਮਣੇ ਦੇਖਦੇ ਉਧਰ ਸੋਨੀ ਵਰਗੇ, ਲਓ ਦੇਖਦੇ ਵੀ ਟਾਵਰ ਵਰਗੇ ਚਾਰ ਜਾਫੀ ਮੇਰੇ ਮਿੱਤਰੋ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਡੱਕ ਲੈਂਦੇ ਧਾਵੀ ਨੂੰ ਜਾਫੀ ਮੂਹਰੇ ਆ ਲੜ ਕੇ ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ। ਔਰ ਰਾਜੇ ਖੇਲੇ ਗਿੱਠ ਗਿੱਠ ਪੈ ਗਈ ਧਰਤੀ ਤੇ ਜ਼ੋਰ ਨਾਲ ਜ਼ੋਰ ਨਾਲ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ ਉਹ ਜ਼ੋਰ ਨਾਲ ਤਾੜੀ ਮਾਰੋ ਲਈ।
ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ। ਜਿਹਦੇ ਮਸਤਗੜ ਵਾਲਾ ਜਿਹਨੇ ਸਜੇ ਦਾ ਜੱਫਾ ਲਾਇਆ ਹੋਇਆ ਡਾਕਟਰ ਜੱਜਵੀਰ ਨਿਸ਼ਾਨ ਸੋਨੂ, ਬਾਪੂ ਜੀਤ ਸਿੰਘ ਦੇ ਪੋਤਿਆਂ ਦਾ ਵੀ ਗਹਿ ਦਾ ਧੰਨਵਾਦ। ਜੱਜਵੀਰ ਸਰਪੰਚ ਯਾਰਾਂ ਦਾ ਯਾਰ, ਮੈਡੀਕਲ ਸਟੋਰ ਵੀ ਹੁਣ ਭਰਾਵਾਂ ਦੇ ਵਾਲਾ ਇੱਕ ਸੁਲਤਾਨ ਕਹਿੰਦੇ।
ਲਾਭ ਇਧਰਲੇ ਪਾਸੇ ਕਬੱਡੀ ਪੈਂਦੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਬਹੁਤ ਵਧੀਆ ਜਿਹੜਾ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ, ਐਨ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ। ਉਧਰ ਸਾਡੇ ਗੁਰਸ਼ੇਰ ਸਿੰਘ ਜੀ ਸਰਪੰਚ ਸਾਹਿਬ, ਬਾਅਦ ਚ ਗੱਲ ਕਰਾਂਗੇ, ਪਹਿਲਾਂ ਬੌਬੀ ਦੀ ਟੱਕਰ ਦੇਖੀਏ, ਲਓ ਫੇਰ ਆਪਾਂ ਜ਼ਿਕਰ ਕਰਾਂਗੇ ਉਹਨਾਂ ਸਰਨਾਮਿਆਂ ਦਾ। ਲਓ ਪੁਆਇੰਟ ਜਿਹੜਾ ਖੇਡਿਆ ਜਾ ਰਿਹਾ ਮੇਰੇ ਵੀਰ ਇਹਨਾਂ ਟੀਮਾਂ ਦੇ ਦਰਮਿਆਨ, ਬਹੁਤ ਵਧੀਆ ਪੁਆਇੰਟ ਜਿਹੜਾ ਨੌਜਵਾਨ ਗੱਭਰੂ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜਿਆ ਗੁਰਲਾਲ ਵਰਗੇ ਮੇਰੇ ਵੀਰ ਬਹੁਤ ਵਧੀਆ। ਉਧਰਲੇ ਪਾਸੇ ਦੇਖਾਂਗੇ ਗੁਰਲਾਲ ਦੀ ਕਬੱਡੀ ਤੇ। ਲਓ ਗੁਰਲਾਲ ਦੀ ਜਦੋਂ ਕਬੱਡੀ ਪੈਣੀ ਹੈ, ਸਾਡੇ ਵੀਰਾਂ ਵੱਲੋਂ ਵੀ ਮਾਨ ਸਨਮਾਨ ਬਖਸ਼ੇ ਦੇਣੀ ਹੈ। ਗੁਰਸ਼ੇਰ ਸਿੰਘ ਜੀ ਸਰਪੰਚ ਬਲਕਾਰ ਸਿੰਘ ਜੀ ਸਰਪੰਚ, ਸਹਿਜਪਾਲ ਸਿੰਘ ਜੀ ਆਸਟ੍ਰੇਲੀਆ, ਜਗਜਿੰਦਰ ਸਿੰਘ ਜੀ ਸਾਡੇ ਮੈਂਬਰ ਸਾਹਿਬ ਤੇ ਨਾਲ ਸਾਡਾ ਬਹੁਤ ਹੀ ਸਤਿਕਾਰਯੋਗ ਡਾਕਟਰ ਸਾਡੇ ਵੀਰ, ਉਹਨਾਂ ਦਾ ਵੀ ਧੰਨਵਾਦ ਕਰਦੇ ਸਤਿਕਾਰਯੋਗ ਨੇ। ਲਓ ਗੁਰਲਾਲ ਦੀ ਰੇਡ, ਲਓ ਦੇਖਦੇ ਮੇਰੇ ਵੀਰਾਂ ਨੇ ਕਿਹਾ ਵੀ ਪੰਜ ਹਜ਼ਾਰ ਦੀ ਪਾਉਣੀ ਹੈ। ਆਸਟ੍ਰੇਲੀਆ ਜਗਜਿੰਦਰ ਸਿੰਘ ਜੀ ਸਾਡੇ ਮੈਂਬਰ ਸਾਹਿਬ, ਬਹੁਤ ਵੱਡਾ ਧੰਨਵਾਦ ਹੈ ਮੈਂਬਰ ਪੰਚਾਇਤ ਸਾਡੇ। ਗੁਰਲਾਲ ਦੀਆਂ ਜਿਹੜੀਆਂ ਕਬੱਡੀਆਂ ਦੀ ਗੱਲ ਕਰਵਾਉਣੀ ਵੀਰਾਂ ਨੇ। ਲਓ ਨਿਸ਼ਾਨ ਦੀ ਕਬੱਡੀ ਪੈਂਦੀ ਖੇਡ ਮੈਦਾਨ ਦੇ ਵਿੱਚ, ਆਓ ਸਾਹਮਣੇ ਦੇਖੀਏ। ਲਓ ਨਿਸ਼ਾਨ ਦੀ ਪਈ ਕਬੱਡੀ, ਇਧਰਲੇ ਪਾਸੇ ਫੇਰ ਦੇਖੀਏ। ਆਓ ਸਾਹਮਣੇ ਕਮਾਲ ਕਮਾਲ ਕਮਾਲ, ਆਓ ਦੇਖਦੇ ਗੁੱਜਰਾਂ ਦੇ ਲਾਣੇ ਦੇ ਅੱਜ ਉਹ ਵੀ ਪੁੱਜੇ ਹੋਏ ਆ।
ਇਹ ਰਫੀਕ ਆ ਜਿਹਨੇ ਵੱਧ ਕੇ ਟਰਾਈ ਕੀਤੀ ਇੱਧਰ ਦੇਸ਼ਪਾਲ ਕਹਿੰਦੇ ਦੁਬਈ ਵਾਲਾ ਵੱਡਾ ਪਿਆਰ, ਗੁਰਮੇਲ ਸਿੰਘ ਕਾਲੇਕੇ ਵਾਲੇ ਸੇਠ ਸਾਹਿਬ ਵੱਡਾ ਇੱਧਰ ਪਿਆਰ ਪੈਦਾ ਕੀਤਾ। ਇੱਧਰ ਸੇਵਕ ਤਲਵੰਡੀ ਦੀ ਕਬੱਡੀ ਤੇ ਉਹਨੇ ਕਰਨ ਪ੍ਰਤਾਪ ਸਿੰਘ ਕਾਲੇਕੇ ਦੇ ਸੱਦੇ ਤੇ ਅੱਜ ਕਹਿੰਦੇ ਯਾਰਾਂ ਦਾ ਯਾਰ, ਕਹਿੰਦੇ ਸਪੋਰਟਸਮੈਨ ਆਦਮੀ ਵਧੀਆ ਇਨਸਾਨ, ਕਹਿੰਦੇ ਯਾਰਾਂ ਦਾ ਯਾਰ ਪ੍ਰਭ ਸਰਪੰਚ ਕਹਿੰਦੇ ਧਾਲੀਵਾਲ ਵੀ ਪੁੱਜਿਆ ਹੋਇਆ।
ਪ੍ਰਭ ਸਰਪੰਚ ਪੁੱਜਿਆ ਆ ਗੁਰਪ੍ਰੀਤ ਸਿੰਘ ਜੀ ਲਾਡੀ ਸਰਪੰਚ ਸਾਹਿਬ, ਗੁਰਪ੍ਰੀਤ ਪ੍ਰਧਾਨ ਸਾਹਿਬ ਸਾਡੇ ਸਤਿਕਾਰਯੋਗ ਨੇ। ਗੁਰਪ੍ਰੀਤ ਸਿੰਘ ਜੀ ਲਾਡੀ ਸਰਪੰਚ ਸਾਹਿਬ ਤੇ ਗੁਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ ਹੁਣੀ ਆਏ ਸਾਲ ਇਹਨਾਂ ਗਰਾਊਂਡਾਂ ਦੇ ਸਮੁੱਚੇ ਨਗਰ ਨਾਲ ਰਲ ਮਿਲ ਕੇ ਸਾਰੇ ਵੀਰ ਵੱਡੀਆਂ ਰੌਣਕਾਂ ਲਾਉਂਦੇ ਨੇ। ਗੁਰਪ੍ਰੀਤ ਸਿੰਘ ਜੀ ਲਾਡੀ ਸਰਪੰਚ ਸਾਹਿਬ, ਗੁਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਜੱਗੇ ਦੀ ਕਬੱਡੀ ਆਓ ਦੇਖੀਏ ਉਧਰਲੇ ਪਾਸੇ ਇਸ਼ਾਰਾ ਹੋਇਆ ਹੈ।
ਸਰਪੰਚ ਗੁਰਵਿੰਦਰ ਸਿੰਘ ਬਹੁਤ ਸਤਿਕਾਰਯੋਗ ਹਸਤੀ ਹੈ, ਬਹੁਤ ਵੱਡਾ ਪਿਆਰ ਭੇਜਿਆ। ਸਕੋਰਾਂ ਦਾ ਕੀ ਲੇਖਾ ਜੋਖਾ ਵੀਰ ਜੀ ਦੱਸੀਏ। ਦੁੱਬਲੀ ਦੀ ਟੀਮ ਸੰਤ ਖਾਲਸਾ ਕਬੱਡੀ ਕਲੱਬ, ਦੁੱਬਲੀ ਦੀ ਟੀਮ ਨਿਸ਼ਾਨ ਕੋਚ, ਦੁੱਬਲੀ ਦੀ ਟੀਮ ਦੇ ਪੁਆਇੰਟ ਸੋਲਾਂ ਤੇ ਘਰਿਆਲਾ ਸ਼ਹੀਦ ਭਾਈ ਲਖਬੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਕਾਕੇ ਕਲੇਰ ਕੋਚ ਦੀ ਟੀਮ ਦੇ ਪੁਆਇੰਟ ਅਠਾਰਾਂ ਹੈ।
ਹਾਂਜੀ ਬੋਲਦਾ ਪੰਜ ਹਜ਼ਾਰ ਰੁਪਇਆ। ਹਾਂ ਗੁਰਪ੍ਰੀਤ ਇੱਕ ਵਾਰੀ ਫੇਰ ਟਕਾ ਕੇ ਬੋਲਾਂਗੇ, ਦੱਸੀ ਕਰਾਂ
ਅਗਲੇ ਬੋਲ ਗੁਰਚਰਨ ਸਨੇੜ ਦੇ ਹੋਣਗੇ।
ਗੁਰਮੇਲ ਸਿੰਘ ਅਮਰਤ ਦੀ ਕਬੱਡੀ ਪੈ ਗਈ ਖੇਡ ਮੈਦਾਨ ਦੇ ਵਿੱਚ ਦੇਖੀਏ। ਲਓ ਸਾਹਮਣੇ ਅਮਰਤ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਂ ਫਿਰ ਤਿਆਰ ਨੇ ਹੁਣ ਚਾਹਾਂ ਦੇ ਵਿੱਚੋਂ ਦੇਖੀਏ। ਲਓ ਖਡੂਰ ਸਾਹਿਬ ਜਾਂ ਜਨਤਾ ਭੀਮ ਦੁਗਲੀ ਦੀ ਧਰਤੀ ਦਾ ਵੀ ਤੇ ਆਹ ਭੀਮ ਦੀਆਂ ਵੀ ਗੱਲਾਂ ਹੁੰਦੀਆਂ। ਲਓ ਸਾਹਮਣੇ ਦੇਖੀਏ ਕਬੱਡੀ ਪੈ ਚੁੱਕੀ ਹੈ। ਲਓ ਸਾਹਮਣੇ ਦੇਖਾਂਗੇ ਹੁਣ ਇਸ ਸਮੇਂ ਬੋਬੀ ਵਰਗੇ, ਸੋਨੇ ਵਰਗੇ, ਲਓ ਜੈਦੀਪ ਵਰਗੇ, ਟਾਵਰ ਵਰਗੇ, ਲਓ ਕੌਣ ਡੱਕੂ। ਆਓ ਸਾਹਮਣੇ ਫੇਰ ਹੀਰਿਆ ਹੋ ਪਾਸੇ, ਹੀਰਿਆ ਹੋ ਪਾਸੇ, ਹੀਰਿਆ ਹੋ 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 ਪਾਸੇ।
ਵਾਹ ਓਏ ਭੀਮ, ਬੱਚਾ ਬਹੁਤ ਬਿਮਾਰ ਹੈ, ਘਰ ਬਾਰ ਵੀ ਕਹਿੰਦੇ ਵੇਚ ਕੇ ਲਾਤਾ ਹੈ, ਤੂੰ ਤਾਂ ਜ਼ਰੂਰ ਮਾਨ ਸਨਮਾਨ ਕਰਿਆ ਜੀ।
ਲਾਓ ਇਧਰਲੇ ਪਾਸੇ ਅਲੀ ਗੁੱਜਰ ਦੀ ਕਬੱਡੀ। ਗੁਰਚਰਨ ਬਾਈ ਇਧਰ ਧਿਆਨ ਦੇ ਲਈ ਹੁਣ ਅਲੀ ਗੁੱਜਰ ਦੀ ਕਬੱਡੀ ਪੈ ਰਹੀ ਖੇਡ ਮੈਦਾਨ ਵਿੱਚ ਦੇਖੀਏ। ਲੈ ਵੀ ਗੁਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ, ਆਓ ਦੇਖੀਏ ਇਧਰ ਅਲੀ ਗੁੱਜਰ ਦੀ ਕਬੱਡੀ ਪੈ ਰਹੀ ਹੈ।
ਲਓ ਸਾਹਮਣੇ ਅਲੀ ਗੁੱਜਰ ਦੋ ਬੱਲਾਂ ਦੀ ਐਨ ਸਿਰੇ ਦੀ ਟੱਕਰ, ਸਿਰੇ ਦੀ ਟੱਕਰ ਤੇ ਨੰਬਰ ਭਾਵੀ ਪੰਜਾਬ ਪੁਲਿਸ ਵਾਲਾ ਆਓ ਸਾਹਮਣੇ ਕਹਿੰਦੇ ਕੋਠੇ ਜਿਹੜਾ ਵੱਲ ਅੱਜ ਕਾਲੇਕੇ ਪਿੰਡ ਵਿੱਚ ਆਇਆ ਹੋਇਆ। ਇੱਕ ਪਾਸੇ ਮੁੰਡਾ ਗੁੱਜਰਾਂ ਦਾ, ਦੂਜੇ ਪਾਸੇ ਟਾਵਰ ਨੂੰ ਦੁਨੀਆ ਚਕਾਉਣ ਨਹੀਂ ਜਾਂਦਾ। ਹਟੋ ਪਾਸੇ, ਸੱਜੇ ਖੱਬੇ, ਉੱਤੇ ਥੱਲੇ, ਪਰ ਗੱਭਰੂ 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 ਪੰਜਾਬ ਪੁਲਿਸ ਵਾਲਾ ਪੱਟਾ।
ਸਾਡੇ ਗੁਰਭੇਜ ਸਿੰਘ ਜੀ ਬਾਬਾ ਜੀ ਉਹਨਾਂ ਦਾ ਵੀ ਆਪਾਂ ਧੰਨਵਾਦ ਕਰ ਰਹੇ ਹਾਂ। ਉਧਰ ਸਾਡੇ ਗੁਰਮੀਤ ਸਿੰਘ ਜੀ ਬਰੜਵਾਲ ਵਾਲਿਆਂ ਦਾ ਧੰਨਵਾਦ ਹੈ। ਹਰਪ੍ਰੀਤ ਸਿੰਘ ਜੀ ਹੈਪੀ ਦਾ, ਤਰਸੇਮ ਸਿੰਘ ਜੀ ਡੀਪੂ ਹੋਲਡਰ ਉਹਨਾਂ ਦਾ ਧੰਨਵਾਦ। ਲਾਵੇਂ ਦਲੇ ਪਾਸੇ ਖੇਡ ਮੈਦਾਨਾਂ ਜੁੜੀਏ ਥੋੜਾ ਥੋੜਾ
ਐਨ ਸਿਰੇ ਦਾ ਮੁਕਾਬਲਾ ਵੇਖੋ, ਥੋੜਾ ਜਿਹਾ ਹਟੋ ਪਾਸੇ ਵਾਲਾ ਜਿਹਾ ਆ ਨਜ਼ਾਰਾ ਵੇਖੀਏ। ਆ ਬੱਲੇ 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 ਬੱਲੇ, ਗੁਰਲਾਲ ਸਿੰਘ ਜੀ, ਜੋਤੀ ਸ਼ਾਹ ਜੀ, ਦੇਖੀਏ ਯਾਰ, ਆਹ ਮੁੰਡੇ ਨੂੰ ਜੁਗਨੂ ਕਹਿੰਦੇ ਆ।
ਜੁਗਨੂ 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 ਦੁਨੀਆ ਕਹਿੰਦੀ। ਅੱਧਾ ਘੰਟਾ ਮੈਚ ਜਾਂਦੇ ਨੂੰ ਹੋ ਗਿਆ, ਤਾਂਬੇ ਦੀ ਕਬੱਡੀ ਪਈ ਹੈ। ਲਓ ਸਾਹਮਣੇ ਇਧਰਲੇ ਪਾਸੇ ਫੇਰ ਇਸ ਸਮੇਂ ਕਬੱਡੀ ਪੈ ਚੁੱਕੀ ਹੈ। ਸੋਹਣਾ ਮੈਚ ਖੇਡਿਆ ਜਾ ਰਿਹਾ, ਖੇਡ ਮੈਦਾਨ ਦੇ ਵਿੱਚ ਦੇਖੀਏ। ਲਓ ਇਧਰਲੇ ਪਾਸੇ ਹਲਕਾ ਟੱਚ, ਸੁਲਤਾਨ ਪੁਆਇੰਟ ਲੈ ਕੇ ਵਾਪਸ ਹੈ।
ਐਨ ਸਿਰੇ ਦਾ ਮੁਕਾਬਲਾ ਹੈ ਦੋਨਾਂ ਟੀਮਾਂ ਦੇ ਦਰਮਿਆਨ। ਉਧਰ ਗੁਰਲਾਲ ਸਿੰਘ ਜੀ, ਜੋਤੀ ਸ਼ਾਹ, ਸਾਡੇ ਗੁਰਵੇਲ ਸਿੰਘ ਜੀ ਤੇ ਸਾਡੇ ਰਵੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ। ਯਾਰਾਂ ਦਾ ਯਾਰ ਭਰਾ ਪੁੱਜਿਆ ਹੋਇਆ ਹੈ। ਮਾਣ ਹੁੰਦਾ ਭਰਾਵਾਂ ਨੂੰ ਭਰਾਵਾਂ ਦੇ ਉੱਤੇ। ਪਰ ਸਾਹਮਣੇ ਕਹਿੰਦਾ ਕੋਟ ਮੁੰਡਾ ਪਿੰਡ ਹੈ। ਚਾਰ ਬੱਲ ਬਿਲਕੁਲ ਤਿਆਰ ਬਰ ਤਿਆਰ ਹੈ ਵੀ ਚਾਰ ਖੜੇ ਜਾਫੀ। ਧਾਵੀ ਆ ਗਿਆ ਭੱਜ ਕੇ। ਉਹ ਜਿੱਤ ਦੇ ਨਿਸ਼ਾਨ ਵਾਲੇ ਝੰਡੇ ਕਰਤੇ, ਕਿਹਦੇ ਮੋਟੇ ਪੱਟ, ਕਿਹਦੇ ਡੌਲੇ ਪੈ ਗੁੰਦੇ ਆ।
ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ।
ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਐਨ ਸਿਰੇ ਦਾ ਮੁਕਾਬਲਾ।
ਲਓ ਤਿੰਨ ਰੇਡਾਂ ਮੇਰੇ ਆਹ ਦੇਖਦੇ ਵੀ ਗੱਭਰੂ ਦੀਆਂ ਮੇਰੇ ਵੀਰੋ, ਜਿਹੜੀਆਂ ਪੰਜ ਹਜ਼ਾਰ ਦੀਆਂ ਸਾਡੇ ਗੁਰਸ਼ੇਰ ਸਿੰਘ ਜੀ ਸਰਪੰਚ, ਬਲਕਾਰ ਸਿੰਘ ਜੀ ਸਰਪੰਚ, ਸਹਿਜਪਾਲ ਸਿੰਘ ਜੀ ਸਾਡੇ ਆਸਟ੍ਰੇਲੀਆ ਦੇ ਜਗਜਿੰਦਰ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਦਾ ਧੰਨਵਾਦ ਹੈ। ਪਰ ਆਹ ਦੇਖੀਏ ਇਧਰਲੇ ਪਾਸੇ ਪੁਆਇੰਟ ਲੈ ਕੇ ਨੌਜਵਾਨ ਗੱਭਰੂ ਕੱਲ ਵੀ ਨੌਜਵਾਨਾਂ ਜਗਿਆ ਪਾ ਕਬੱਡੀ ਗੁਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ ਜੱਗੇ ਦੀ ਕਬੱਡੀ।
ਲੋ ਸਾਹਮਣੇ ਜੱਗਾ, ਐਨ ਕਹਿੰਦੇ ਸਰੀਰ ਸਾਂਭਿਆ ਹੋਇਆ ਸਰਪੰਚ ਸਾਹਿਬ। ਦੇਖੋ ਕਰਾ ਮੁੰਡੇ ਦਾ, ਦੇਖੋ ਸਾਹਮਣੇ ਕਦੇ ਐਨ ਧੂੜ ਉੱਡਦੀ ਐ, ਅੰਬਰਾਂ ਨੂੰ ਚੜ੍ਹਦੀ ਐ। ਚਾਰ ਮਾਲਾ ਭਾਗ ਸਿੰਘ ਦੇ ਪੁੱਤਰ ਨੂੰ ਕਹੀਏ ਜੰਟਿਆ ਹੋ ਹਾਰੇੜੇ, ਪਤਾ ਲੱਗੇ ਤੇਲ ਪਾਣੀ ਚੱਕ ਕਰੀਏ ਮੁੰਡੇ ਦਾ। ਪਰ ਸਾਹਮਣੇ ਕਿੱਥੇ ਰੁਕਦਾ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਆ? ਲਾ ਦੇ ਤੀਰ ਟਿਕਾਣੇ ਤੇ ਜਿਹੜੇ ਸਮੇਂ ਤੋਂ ਮਿੱਠੇ ਆ।
ਉਹ ਸਮੇਂ ਤੋਂ ਮਿੱਠਿਆ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਐ? ਲਾਓ ਦੇਖਦੇ ਕਰਮਜੀਤ ਸਿੰਘ ਜੀ ਬੱਬੀ ਸਾਹਿਬ, ਬਹੁਤ ਵੱਡਾ ਧੰਨਵਾਦ ਆ ਲਵ ਦੇ ਫਾਦਰ ਸਾਹਿਬ ਹੋਣਾ ਦਾ ਵੀ। ਲਾਓ ਇਧਰਲੇ ਪਾਸੇ ਕਬੱਡੀ ਕਬੱਡੀ ਕਬੱਡੀ, ਆਓ ਤਲਵੰਡੀ ਵਾਲਾ ਮੁੰਡਾ ਹੈ। ਲਓ ਇਹਦਾ ਪਿੰਡ ਤਲਵੰਡੀ, ਗੱਡੀ ਵਿੱਚ ਕਬੱਡੀ ਤੇ ਝੰਡੀ, ਦੁਨੀਆ ਆਪਣੀ ਖੇਡ ਵਿੱਚ ਰੰਗੀ। ਇਹਦਾ ਨਾਂ ਹੈ ਮੇਰੇ ਵੀਰੋ ਗੁਰਸੇਵਕ ਤਲਵੰਡੀ। ਲਾਓ ਇਧਰਲੇ ਪਾਸੇ ਦੇਖੀਏ ਖੇਡ ਮੈਦਾਨ ਦੇ ਵਿੱਚ ਅੰਮ੍ਰਿਤ ਨੌਜਵਾਨ ਕਬੱਡੀ ਪਾਉਣ ਦੇ ਲਈ ਵੱਧਦਾ ਹੈ।
ਲਓ ਸਾਹਮਣੇ ਅੰਮ੍ਰਿਤ ਦੀ ਕਬੱਡੀ ਆ। ਦੋ ਬੱਲ ਕਹਿੰਦੇ ਆਓ ਖਹਿੰਦੇ ਤੁਰੇ ਆਉਂਦੇ ਪਤੰਦਰ। ਫਿਰ ਇਹਦਾ ਮੁਕਾਬਲਾ ਉਧਰ ਨਿਸ਼ਾਨ ਸਿੰਘ ਜੀ ਸਰਪੰਚ ਜੱਜਵੀਰ ਸਿੰਘ ਜੀ ਸਰਪੰਚ ਖੇਤੀ ਸਟੋਰ ਵਾਲੇ ਇਹਨਾਂ ਬੋਲਾਂ ਦੇ ਲਈ ਬਹੁਤ ਵੱਡਾ ਪਿਆਰ ਤੇ ਮਾਣ ਭੇਜ ਗਏ ਹੈ। ਸੱਚੇ ਪਾਤਸ਼ਾਹ ਭਰਾਵਾਂ ਨੂੰ ਚੜ੍ਹਦੀ ਕਲਾ ਰੱਖੇ। ਰੰਗ ਬਰੰਗੇ ਝੰਡੇ ਲਹਿਰਾ ਰਹੇ ਨੇ ਵੱਖ-ਵੱਖ ਕੰਟਰੀਆਂ ਦੇ। ਆਹ ਖਾਲਸਾ ਜਵਾਨ ਰਚਿਆ ਹੋਇਆ ਕਿ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਆਹ ਸਾਹਮਣੇ ਕਦੇ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਤਾਰ
ਪੰਥ ਮਹਾਰਾਜ ਦੇ। ਮੇਰੇ ਵੀਰੇ ਇਧਰਲੇ ਪਾਸੇ ਲਓ ਭੀਮ ਪੁਆਇੰਟ ਲੈ ਕੇ ਵਾਪਸ। ਸਾਡੇ ਸਰਪੰਚ ਸਾਹਿਬ ਲਾਡੀ ਸਰਪੰਚ ਸਾਹਿਬ ਉਹਨਾਂ ਦਾ ਧੰਨਵਾਦ ਤੇ ਗੁਰਪ੍ਰੀਤ ਪ੍ਰਧਾਨ ਸਾਹਿਬ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ ਸਭ ਮੇਰੇ ਵੀਰੋ। ਲਓ ਮੈਚ ਜਿਹੜਾ ਸੋਹਣਾ ਖੇਡਿਆ ਜਾ ਰਿਹਾ ਹੈ, ਪ੍ਰਭ ਧਾਲੀਵਾਲ ਸਾਹਿਬ ਉਹਨਾਂ ਦਾ ਧੰਨਵਾਦ ਕਰਦੇ ਆ ਮੇਰੇ ਵੀਰੋ। ਬੰਦੀ ਦਿਵਸ ਦੇ ਮੌਕੇ ਤੇ ਮੇਰੇ ਵੀਰੋ ਜਿਹੜਾ ਉਸ ਸਮੇਂ ਮੇਰੇ ਵੀਰੋ ਇੱਕ ਮੇਰੇ ਵੀਰੋ ਵੱਡਾ ਕਬੱਡੀ ਕੱਪ ਕਰਵਾਇਆ ਜਾਂਦਾ ਮੋਹਨ ਸਿੰਘ ਧਾਲੀਵਾਲ ਸਾਹਿਬ।
ਇੱਕ ਬਹੁਤ ਵੱਡਾ ਕਬੱਡੀ ਕੱਪ ਰਾਜ ਦਾ ਕਰਾਇਆ ਜਾਂਦਾ ਮੋਹਨ ਸਿੰਘ ਜੀ ਧਾਲੀਵਾਲ ਸਾਹਿਬ ਉਹਨਾਂ ਦੀਆਂ ਗੱਲਾਂ ਕਹਿੰਦੇ ਪਹਿਲੀਆਂ ਤੋਂ ਚੱਲਦੀਆਂ ਆ ਰਹੀਆਂ, ਪਰ ਅੱਜ ਕਾਲੇ ਕੇ ਪਿੰਡ ਦੇ ਵਿੱਚ ਅਸਰ ਦੀ
ਲੈ ਵੀ ਆਹ ਕਬੱਡੀਆਂ ਜਿਹੜੀਆਂ ਤਿੰਨ ਪੈ ਰਹੀਆਂ, ਗੁਰਸ਼ੇਰ ਸਿੰਘ ਸਰਪੰਚ, ਬਲਕਾਰ ਸਿੰਘ ਜੀ ਸਰਪੰਚ, ਸਹਿਜਪਾਲ ਸਿੰਘ ਜੀ ਆਸਟ੍ਰੇਲੀਆ ਤੇ ਨਾਲ ਜਗਜਿੰਦਰ ਸਿੰਘ ਜੀ ਮੈਂਬਰ ਸਾਹਿਬ ਮੈਂਬਰ ਪੰਚਾਇਤ, ਉਹਨਾਂ ਵੱਲੋਂ ਮੇਰੇ ਵੀਰੋ ਕਹਿੰਦੇ ਇਹ ਗੱਭਰੂ ਦੀਆਂ ਤਿੰਨ ਕਬੱਡੀਆਂ ਤੇ ਇਹਨਾਂ ਦੇ ਚਹੇਤਿਆਂ ਨੂੰ ਪਤਾ ਹੈ, ਜਿਹੜੇ ਬੁਲਾ ਰਹੇ ਨੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਮਾਇਆ ਤੁਸੀਂ ਪਹੁੰਚਦੀ ਕਰਨੀ ਹੈ।
ਲਓ ਸਾਹਮਣੇ ਜੱਗੇ ਦੀ ਕਬੱਡੀ ਪੈ ਗਈ ਮੇਰੇ ਮਿੱਤਰੋ। ਜੰਟਿਆ ਓਏ ਕਹਿ ਸਾਥੀਆਂ ਨੂੰ ਵੀ ਹੈ ਕੋਈ ਸ਼ੀਣੀ ਮਾਂ ਨੇ ਸ਼ੇਰ ਪੁੱਤ ਜੰਮਿਆ ਆ ਜਿਹੜਾ ਗੱਭਰੂ ਦੇ ਜਵਾੜੇ ਚ।
ਉਧਰ ਸਰਦਾਰ ਸ਼ਮਸ਼ੇਰ ਸਿੰਘ ਜੀ ਪੰਜਾਬ ਪੁਲਿਸ, ਸਰਦਾਰ ਅੰਮ੍ਰਿਤਪਾਲ ਸਿੰਘ ਜੀ ਕੈਨੇਡਾ ਤੇ ਪਰਮਪਾਲ ਸਿੰਘ ਜੀ ਕੈਨੇਡਾ, ਬਹੁਤ ਵੱਡੇ ਮਾਣ ਤੇ ਪਿਆਰ ਨੇ ਭਰਾਵਾਂ ਦੇ। ਲਓ ਸਾਹਮਣੇ ਕਬੱਡੀ ਪਈ ਹੋਈ ਹੈ, ਰਾਤ ਚਾਰ ਮੱਲਾਂ ਨੂੰ ਕਹਿ ਕੌਣ ਡੱਕ ਪਾਊਗਾ ਪਤਾ ਲੱਗਿਆ ਇਹਦੇ ਵੇਲੇ। ਲਓ ਦੇਖਾਂਗੇ ਵੀ ਕੌਣ ਡੱਕੂ ਤੇ ਕੌਣ ਰੱਖੂ ਮੇਰੇ ਮਿੱਤਰੋ।
ਜੀ
ਉਧਰਲੇ ਪਾਸੇ ਕਬੱਡੀ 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 ਪੁਆਇੰਟ ਸੁਲਤਾਨ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜਿਆ ਹੈ। ਚੱਲ ਵੀ ਨੌਜਵਾਨਾਂ ਪਾ ਕਬੱਡੀ ਫੇਰ ਭੂਰੇ ਵਾਲਿਆ ਹੈ। ਵਾਹ ਲੱਗੇ ਨੌਜਵਾਨਾਂ ਪਾ ਕਬੱਡੀ, ਅੰਮ੍ਰਿਤ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਆਇਆ ਹੈ। ਗੁਰਵਿੰਦਰ ਸਰਪੰਚ ਸਾਹਿਬ ਉਹਨਾਂ ਦਾ ਧੰਨਵਾਦ ਹੈ। ਨਿਸ਼ਾਨ ਸਿੰਘ ਜੀ ਸਾਡੇ ਸਰਪੰਚ, ਗੁਰਸ਼ੇਰ ਸਿੰਘ ਜੀ ਸਾਡੇ ਵੱਡਾ ਧੰਨਵਾਦ ਕਰਦੇ ਡਾਕਟਰ ਬਿੱਲਾ ਤੇ ਗੁਰਪ੍ਰੀਤ ਸਿੰਘ ਜੀ ਲਾਡੀ ਸਰਪੰਚ ਸਾਹਿਬ, ਗੁਰਪ੍ਰੀਤ ਪ੍ਰਧਾਨ ਸਾਹਿਬ ਹੋਣਾ ਦਾ ਵੱਡਾ ਧੰਨਵਾਦ ਹੈ ਮੇਰੇ ਵੀਰੋ। ਐਨ ਨਜ਼ਾਰੇ ਵੱਜੇ ਪਏ ਆ ਕਬੱਡੀ ਦਾ ਆਨੰਦ ਮਾਣ।
ਰਾਜ ਇਹ ਕਿੰਨਵੀਂ ਕਬੱਡੀ ਦੱਸ ਦੇ, ਪਹਿਲੀ ਪੈ ਰਹੀ ਹੈ।
ਰਾਏ ਸਾਹਮਣੇ ਆ ਗਈ ਹੈ
ਅੱਛਾ, ਆਖਰੀ ਕਬੱਡੀ ਪੰਜ ਹਜ਼ਾਰ ਦੀ ਅੱਜ ਕਾਲੇ ਕੇ ਪਿੰਡ ਦੇ ਵਿੱਚ ਪੰਜ ਹਜ਼ਾਰ ਦੀ।
ਪੈਸਿਆਂ ਵਾਲੀ।
ਆਹ ਸਾਹਮਣੇ ਕਬੱਡੀ ਪੈ ਰਹੀ ਹੈ, ਪਰ ਦੂਜੇ ਪਾਸੇ ਪੰਜ ਹਜ਼ਾਰ ਲੋਕਾਂ ਦੇ ਹਰੇਕ ਚ ਵੜਦਾ। ਪਰ ਆਹ ਗੱਭਰੂ ਦੇ ਭੁੱਲਰ ਸਾਹਿਬ ਸਾਡੀ ਧਰਤੀ ਸਾਡੇ ਲੋਕ ਚੈਨਲ ਤੋਂ ਪੁੱਜੇ ਹੋਏ ਹੈ। ਉਧਰ ਸਾਡੇ ਵਿਸ਼ੇਸ਼ ਤੌਰ ਤੇ ਸਾਊਂਡ ਵਾਲੇ ਬਾਈ ਦਾ ਧੰਨਵਾਦ ਹੈ।
ਬਹੁਤ ਵੱਡਾ ਧੰਨਵਾਦ, ਬਹੁਤ ਵੱਡਾ ਧੰਨਵਾਦ ਉਹਦਾ ਤਜਿੰਦਰ ਸਿੰਘ ਜੀ ਲਾਂਗਰੀ ਸਾਹਿਬ ਜੀ ਸਾਡੇ ਬਹੁਤ ਵੱਡਾ ਧੰਨਵਾਦ ਕਰਦੇ, ਤਲਵੰਡੀ ਮੋਹਰ ਸਿੰਘ ਵਾਲੇ ਤੋਂ ਆਏ ਨੇ, ਬਹੁਤ ਧੰਨਵਾਦ ਹੈ। ਆ ਸਾਡੇ ਗੁਰਸ਼ੇਰ ਸਿੰਘ ਜੀ ਸਰਪੰਚ, ਬਲਕਾਰ ਸਿੰਘ ਜੀ ਸਰਪੰਚ ਤੇ ਸਹਿਜਪਾਲ ਸਿੰਘ ਜੀ ਆਸਟ੍ਰੇਲੀਆ, ਜਿਹੜੇ ਵੀਰਾਂ ਨੇ ਪੰਜ ਹਜ਼ਾਰ ਦੀਆਂ ਤਿੰਨ ਕਬੱਡੀਆਂ ਮੇਰੇ ਵੀਰੋ,
ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ ਤੇ ਜੁਗਨੂ ਦਾ ਜੱਫਾ ਲੋਕਾਂ ਨੇ ਸਵਾਦ ਦਾ ਵੇਖਣਾ ਹੈ। ਆ ਜਿਉਂਦਾ ਰਹਿ, ਤਕੜਾ ਹੋ ਜਾ। ਜੁਗਨੂ ਦੀਆਂ ਕਬੱਡੀਆਂ ਸੋਨੂ ਬਰਾਣੀ ਵਾਲਿਆ ਲੋਕ ਜੱਫੇ ਖੜ ਖੜ ਕੇ ਟੱਕਣਗੇ। ਆਉਣ ਵਾਲਾ ਸਮਾਂ ਇਹਨਾਂ ਨਵੇਂ ਮੁੰਡਿਆਂ ਦਾ ਹੋਣਾ ਹੈ। ਆਹ ਸਾਹਮਣੇ ਕਬੱਡੀ ਪਈ ਹੋਈ ਹੈ, ਚਾਰ ਬੱਲਾਂ ਦੇ ਵਿੱਚੋਂ ਕੌਣ ਡੱਕ ਪਾਊਗਾ ਕਿ ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ, ਤੇ ਕਰਨਾ ਇੰਜਣ ਅੱਜ ਕੱਲੇ ਕੱਲੇ ਦਾ।
ਇਹ ਕਰਨਾ ਇੰਜਣ ਅੱਜ ਕੱਲੇ ਕੱਲੇ ਦਾ ਮੇਰੇ ਮਿੱਤਰੋ, ਕਿਹਨੂੰ ਕਿਹਨੂੰ ਦੁੱਖ ਲਾਡੀ ਸਾਹਿਬ ਸਾਡੀ ਬੱਲੇ ਬੱਲੇ ਦਾ। ਗੁਰਪ੍ਰੀਤ ਸਿੰਘ ਜੀ ਲਾਡੀ ਸਾਹਿਬ, ਗੁਰਪ੍ਰੀਤ ਪ੍ਰਧਾਨ ਗੁਰਵਿੰਦਰ ਸਿੰਘ ਜੀ ਸਰਪੰਚ ਸਾਹਿਬ, ਸਾਰੇ ਸਤਿਕਾਰਯੋਗੋ ਬਹੁਤ ਵੱਡਾ ਧੰਨਵਾਦ। ਉਹਦੇ ਪਾਸੇ ਜੱਗੇ ਦੀ ਕਬੱਡੀ ਖਡੂਰ ਸਾਹਿਬ
ਆਓ ਜੰਟਾ ਮੇਰੇ ਮਿੱਤਰੋ, ਖਡੂਰ ਸਾਹਿਬ ਵਾਲਾ ਲੱਗਦਾ ਧੱਕ ਪਾ ਗਿਆ, ਕਰ ਦੂ ਬਾਕਾ ਰਗੜ ਦੂ ਕਾਕਾ। ਏ ਬੱਲੇ ਬੱਲੇ ਬੱਲੇ, ਤਾੜੀਆਂ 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 ਤਾੜੀਆਂ, ਆ ਚੱਕ।
ਆਓ ਸਾਹਮਣੇ ਦੇਖਦੇ ਵਿੱਚ, ਆਓ ਸਾਹਮਣੇ
ਸਾਹਮਣੇ ਤੇ ਸਿੰਘ ਤਲਵੰਡੀ ਵਾਲਾ,
ਆਓ ਸਾਹਮਣੇ ਝੋਟੇ ਵਰਗਾ ਗੱਭਰੂ, ਆਓ ਸਾਹਮਣੇ ਸਿਰਾ ਕਰਾਉਂਦਾ ਹੈ, ਉੱਥੇ ਜਿੱਦਾਂ ਮੰਨ ਲੈ ਦੁਸ਼ਮਣ ਦੀ ਦਿੱਖ ਦੀਪਕ ਬੁਰਜੀ ਵਰਗਾ ਮੁੰਡਾ ਕਹਿੰਦੇ। ਆਓ ਸਾਹਮਣੇ ਕਾਲੇਕੇ ਪਿੰਡ ਦੇ ਵਿੱਚ ਟਾਵਰ ਤੇ ਹਮਲਾ ਕਰਦਾ, ਪਰ ਦੇਖੀ ਕਿਤੇ ਦੇਖੀ ਕਿਤੇ ਦੇਖੀ ਕਿਤੇ ਦੇਖੀ ਕਿਤੇ ਲੱਗਦਾ ਟੱਕਰ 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 ਕਿ ਜੱਟ ਦਾ ਮੁਕਾਬਲਾ ਅੱਜ ਕਾਲੇ ਗਿਆ ਦੀ ਹੈ। ਆਓ ਸਾਹਮਣੇ ਦੇਖਦੇ ਦੋਨੇ ਪਾਸੇ ਕਬੱਡੀ ਪੈਂਦੀ ਮੇਰੇ ਮਿੱਤਰੋ। ਲਓ ਸਾਹਮਣੇ ਦੇਖਦੇ ਆ ਨਿਸ਼ਾਨ ਦੀ ਕਬੱਡੀ, ਲਵ ਦੇ ਹਪੜਾਕੇ ਪੈਂਦੇ ਆਹ ਟੀਮਾਂ ਸਿਰੇ ਦੀਆਂ, ਪਰ ਇਧਰਲੇ ਪਾਸੇ ਚ ਐਨ ਵਧੀਆ ਸੇਵਾਵਾਂ ਨਿਭਾ ਰਹੇ ਨੇ। ਉਹ ਮੇਰੇ ਵੀ ਉਹ ਜਿਹੜੇ ਰੇਡਰ ਸੀ ਸਾਡਾ, ਉਹ ਆਪਾਂ ਦੇਖ ਲੈਂਦੇ ਇੱਕ ਮਿੰਟ। ਬਹੁਤ ਵੱਡਾ ਧੰਨਵਾਦ
ਐਨ ਸਿਰੇ ਦਾ ਮੁਕਾਬਲਾ। ਉਧਰ ਸਾਡੇ ਬਾਈ ਗੁਰਪ੍ਰੀਤ ਸਿੰਘ ਜੀ ਲਾਟੀ, ਗੁਰਪ੍ਰੀਤ ਸਿੰਘ ਜੀ ਪ੍ਰਧਾਨ, ਬਾਈ ਸੁਖਬੀਰ ਸਿੰਘ ਜੀ, ਬਾਈ ਸੁਖਜਿੰਦਰ ਸੁੱਖ ਜੀ, ਨਾਲ ਡਾਕਟਰ ਮਨਦੀਪ ਸਿੰਘ ਜੀ, ਬਾਈ ਤਰਸੇਮ ਸਿੰਘ ਜੀ ਡੀਪੂ ਹੋਲਡਰ, ਬਾਈ ਤਰਸੇਮ ਸਿੰਘ ਜੀ ਕਰਿਆਨਾ ਸਟੋਰ, ਗੁਰਮੀਤ ਸਿੰਘ ਜੀ ਬੈੜਵਾਲ
ਤੇ ਬਾਈ ਭੁਪਿੰਦਰ ਸਿੰਘ ਜੀ ਪ੍ਰਧਾਨ ਨੇ ਵੱਡੇ ਪਿਆਰ ਭੇਜੇ ਹੈ। ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਰਣਦੀਪ ਕੈਨੇਡਾ ਸਾਡਾ ਵੀਰ, ਉਹਦਾ ਵੀ ਧੰਨਵਾਦ ਹੈ। ਜਿਹੜੇ ਵੀਡੀਓ ਗੁਰਲਾਲ ਦੀਆਂ ਤਿੰਨ ਕਬੱਡੀਆਂ ਤੇ ਪੰਜ ਹਜ਼ਾਰ ਰੁਪਏ ਲੱਗੇ ਸਨ, ਉਹ ਮੈਂ ਬੇਨਤੀ ਹੈ ਵੀ ਉਹ ਨਾਮ ਬਹੁਤ ਵਾਰੀ ਦੱਸਦੇ, ਬਹੁਤ ਕਬੱਡੀਆਂ ਵੀ ਪੈ ਗਈਆਂ, ਉਹਨਾਂ ਦਾ ਧੰਨਵਾਦ ਕਰਦੇ ਆ। ਫੇਰ ਗੁਰਸ਼ੇਰ ਸਿੰਘ ਜੀ ਸਰਪੰਚ, ਬਲਕਾਰ ਸਿੰਘ ਜੀ ਸਰਪੰਚ, ਸਹਿਜਪਾਲ ਸਿੰਘ ਜੀ ਆਸਟ੍ਰੇਲੀਆ, ਜਗਜਿੰਦਰ ਸਿੰਘ ਜੀ ਮੈਂਬਰ ਪੰਚਾਇਤ ਸਾਡੇ ਸਤਿਕਾਰਯੋਗ ਵੀਰ ਨੇ। ਇਹ ਸਾਰੇ ਭਰਾਵਾਂ ਦਾ ਧੰਨਵਾਦ। ਹੁਣ ਲਾਈਵ ਟੈਚ ਕਰਨਾ ਵੀ ਲੱਭ ਤੂੰ
ਐਨ ਸਿਰੇ ਦਾ ਮੁਕਾਬਲਾ, ਭਰਾਵਾਂ ਦਾ ਧੰਨਵਾਦ। ਮੈਨੂੰ ਲੱਗਦਾ ਖੜਕਾ ਦੜਕਾ, ਪਰ ਅੱਜ ਨਹੀਂ ਰੁਕਦਾ, ਰੱਬ ਦੀ ਮਿਹਰ ਹੈ। ਆਹ ਝੰਡੇ ਨਾਲ ਪਹਿਲਾ ਵਾਰ ਕਲਮਾਂ ਦਾ, ਦੂਜਾ ਵਾਰ ਖੰਡੇ ਨਾਲ। ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ, ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਉਹ ਜਿੱਤ ਦੇ ਨਿਸ਼ਾਨ ਸਦਾ
ਉਹ ਲਾਏ ਜਾਂਦੇ ਝੰਡੇ ਨਾਲ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਅੱਜ ਝੰਡੇ ਵੀ ਆ ਤੇ ਵਿੱਚ ਡੰਡੇ ਵੀ ਐ। ਅੱਜ ਕਾਲੇਕੇ ਪਿੰਡ ਦੀ ਧਰਤੀ ਮੇਰੇ ਵੀਰੋ, ਵੱਡਾ ਧੰਨਵਾਦ ਕਰਦੇ ਖਾਲਸਾ ਬੈਰੀਕੇਡ ਕੈਰੋਂ ਵਾਲੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ। ਆਹ ਗੱਭਰੂ ਦੀਆਂ ਕਬੱਡੀਆਂ ਤੇ ਪੰਜ ਹਜ਼ਾਰ ਲਾਇਆ ਸੀ ਮੇਰੇ ਵੀਰੋ ਗੁਰਸ਼ੇਰ ਸਰਪੰਚ, ਬਲਕਾਰ ਸਰਪੰਚ ਸਹਿਜਪਾਲ ਸਾਡਾ ਵੀ ਆਸਟ੍ਰੇਲੀਆ, ਜਗਜਿੰਦਰ ਮੈਂਬਰ ਉਹਨਾਂ ਦਾ ਧੰਨਵਾਦ ਹੈ। ਲਓ ਇਧਰਲੇ ਪਾਸੇ ਟਾਵਰ ਕੋਸ਼ਿਸ਼ ਕਰਦਾ ਹੈ, ਪਰ ਉਹ ਦੇਖੀਏ ਵੀ ਪੁਆਇੰਟ ਜਿਹੜਾ ਗੁਰਲਾਲ ਨੂੰ। ਗੁਰਵਿੰਦਰ ਸਰਪੰਚ ਸਾਹਿਬ ਉਹਨਾਂ ਦਾ ਧੰਨਵਾਦ, ਗੁਰਪ੍ਰੀਤ ਪ੍ਰਧਾਨ ਸਾਹਿਬ, ਗੁਰਪ੍ਰੀਤ ਸਿੰਘ ਲਾਡੀ ਸਰਪੰਚ ਸਾਹਿਬ, ਬਹੁਤ ਵੱਡਾ ਧੰਨਵਾਦ।
ਏ ਆਹ ਵੇਖ ਸਾਹਮਣੇ ਪਟਾਕੇ ਪੈਂਦੇ ਹੀ ਤੁਰੇ ਆਉਂਦੇ, ਖੈਂਦੇ ਹੀ ਤੁਰੇ ਆਉਂਦੇ ਆ, ਪਟਾਕੇ ਪੈਂਦੇ ਹੀ ਤੁਰੇ ਆਉਂਦੇ ਆ। ਕਾਕੇ ਗੁਰਵਿੰਦਰ ਸਿੰਘ ਜੀ ਖੈਂਦੇ ਤੁਰੇ ਆਉਂਦੇ ਆ। ਅੱਜ ਧਰਤੀ ਕਹਿੰਦੇ ਧੰਨ ਧੰਨ ਪੀਰ ਬਾਬਾ ਸ਼ੁਭ ਸ਼ਾਹ ਜੀ ਦਾ ਸਾਲਾਨਾ ਜੋੜ ਮੇਲਾ ਹੈ। ਇਹ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜੋ ਜੋ ਵਾਕਿਆ ਮੁੱਖ ਚੋਂ ਨਿਕਲੇ ਉਹ ਫਿਰ ਫੇਰੀ ਆਉਣੇ। ਆ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਫਕੀਰਾਂ ਸ਼ਹੀਦਾਂ ਦੀ ਧਰਤੀ ਹੈ। ਆਹ ਸਾਹਮਣੇ ਕਹਿੰਦੇ ਨਜ਼ਾਰੇ ਵਾਲਾ ਮੈਚ ਦੋ ਟੀਮਾਂ ਦੇ ਦਰਮਿਆਨ ਹੈ। ਇੱਕ ਪਾਸੇ ਕਾਕਾ ਕਲੇਰ ਜੀ ਪੁੱਜੇ ਹੋਏ ਹੈ, ਨਿਸ਼ਾਨ ਤਪਲੇ ਦਾ ਭਲਵਾਨ ਸਾਡਾ ਆਇਆ ਹੋਇਆ, ਦੋ ਦੋ ਕਬੱਡੀਆਂ ਬਾਕੀ ਹੈ, ਨਜ਼ਾਰਾ ਲੈ ਲਿਆ ਦੇ ਆ। ਤੇ ਨਾਲ ਸਾਡਾ ਸੋਨੂ Majha.
ਹਾਂ ਲਵ ਵੀਡੀਓ ਤੂੰ ਬਣਾ ਲਈ ਆ, ਪੈਸੇ ਫੇ ਬੋਲਦੇ ਆ, ਲੇਖਾ ਜੋਖਾ ਕੋਈ ਕਰਨਾ ਹੋਣਾ। ਤੇ ਗੁਰਵਿੰਦਰ ਸਰਪੰਚ ਸਾਹਿਬ ਦਾ ਧੰਨਵਾਦ ਹੈ। ਲੈ ਵੀ ਵੀਰਿਆ ਤੂੰ ਵੀ ਦੱਸੀ ਇੱਕ ਮਿੰਟ।
ਹਟੋ ਪਾਸੇ, ਹਟੋ ਪਾਸੇ, ਹਟੋ ਪਾਸੇ, ਹਟੋ ਪਾਸੇ। ਅੜਗੇ ਪੇਚੇ ਮੈਨੂੰ ਲੱਗਦਾ, ਅੜਗੇ ਪੇਚੇ। ਤਾੜੀਆਂ ਬਾਈ ਕਿੱਥੇ ਨਜ਼ਾਰੀਆਂ, ਤਾੜੀਆਂ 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 ਤਾੜੀਆਂ। ਆ ਇੱਕ ਵਾਰੀ ਹੱਥ ਕਿੱਥੇ ਜੋੜ ਦਿੰਦੇ ਆ ਤੇ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ। ਉੱਠ, ਕੋਈ ਗੱਲ ਨਹੀਂ, ਲਾਲਾ ਲਾਲਾ ਹੋ ਗਈ ਐ ਐਵੇਂ ਕਰੋ। ਇੰਨਾ ਤਾਂ ਖੜਕਾ ਦੜਕਾ ਸੀ ਆਪ ਕਰਾਉਣਾ ਚਾਹੁੰਦੇ ਸੋਨੂੰ ਮੁੰਡਿਆਂ ਨੂੰ।
ਸਾਡਾ ਸੁਖਜਿੰਦਰ ਸਿੰਘ ਜੀ ਸੁੱਖ ਭਰਾ ਦਾ ਵੱਡਾ ਧੰਨਵਾਦ ਹੈ। ਲਾਡੀ ਭਰਾ ਹੈ ਸਾਡਾ, ਬਹੁਤ ਵੱਡਾ ਧੰਨਵਾਦ ਵੀਰ ਦਾ। ਲੈ ਵੀ ਵੀਰਿਆ ਲਿਖ ਕੇ ਲਿਆਇਆ ਕਰੋ, ਜਦੋਂ ਨਾ ਕੁਝ ਬੁਲਾਉਣਾ ਹੁੰਦਾ ਨਾ, ਕਈ ਵਾਰ ਬਾਅਦ 'ਚ ਗੁੱਸਾ ਜਿਹਾ ਕਰ ਜਾਂਦੀ ਹੋ, ਕਹਿ ਕੇ ਚਲੇ ਜਾਓ। ਕਈ ਵਾਰ ਮੇਰੇ ਕੋਲ ਰੁਝੇਵੇਂ ਕਾਫੀ ਹੁੰਦੇ ਆ। ਧੰਨਵਾਦ ਅਸੀਂ ਜ਼ਰੂਰ ਕਰਦੇ, ਅਸੀਂ ਪਲੇਅਰਾਂ ਦੇ ਉੱਪਰ ਵੀ ਮਾਇਆ ਲਾਉਣੇ ਹੁੰਦੇ ਆ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਕਬੱਡੀ ਤੁਹਾਡੇ ਨਾਲ ਹੈ।
ਹਾਂ, ਠੱਠੀਆਂ ਵਾਲਾ ਕਹਿੰਦਾ ਨਹੀਂ, ਵਾਹ ਝੁੱਟਿਆ ਹੀ ਆਉਂਦਾ ਰਹੇ। ਠੱਠੀਆਂ ਵਾਲਾ ਕਹਿੰਦਾ ਨੰਬਰ ਤੇ ਧਾਵੀ ਦਾ ਆ, ਮੈਨੂੰ ਤਾਂ ਇੱਕ ਇੱਕ ਕਬੱਡੀ ਬਾਕੀ ਰਹਿ ਗਈ। ਲਵਪ੍ਰੀਤ ਆ ਤੇਰੇ ਪਿੰਡ ਦਾ ਮੇਲਾ, ਰੱਬ ਮਿਹਰ ਕਰੇ। ਆਹ ਸਾਹਮਣੇ ਲੱਗਦਾ ਪੁੱਠੀ ਕੈਂਚੀ, ਹਟ ਜੋ ਪਾਸੇ, ਨਜ਼ਾਰਾ ਆਊਗਾ। ਓਏ ਤਾੜੀਆਂ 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 ਤਾੜੀਆਂ।
ਉਹ ਤਾੜੀ ਦੀ ਤਾੜਾ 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 ਤਾੜਾ
ਓ ਬੱਲੇ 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 ਬੱਲੇ, ਹੋ ਜਾਓ ਪਾਸੇ, ਹੋ ਜਾਓ ਪਾਸੇ। ਖਾਨ ਜੱਟ ਨੂੰ ਜੱਟੀ ਸ਼ਾਹ ਜੀ ਦੇ ਮੁੰਡਿਆਂ ਨੂੰ ਮਾਇਆ। ਗੁਰਵਿੰਦਰ ਸਿੰਘ ਜੀ ਸਰਪੰਚ ਕਰੋ ਮੁੰਡਿਆਂ ਦਾ ਮਾਣ। ਤੁਹਾਡੇ ਬਾਈ ਕੋਟੀ ਪੈ ਗਈ ਆ ਫੇਰ ਉੱਥੇ।
ਬਹੁਤ ਵੱਡਾ ਧੰਨਵਾਦ ਹੈ ਗੁਰਮੇਲ ਸਿੰਘ ਜੀ ਸੇਠ, ਚਮਕੌਰ ਸਿੰਘ ਜੀ ਤਲਵੰਡੀ, ਰਵੀ ਸ਼ੇਰ ਸਿੰਘ ਜੀ ਕਾਲੇ ਕੇ ਤੇ ਨਾਲ ਸਾਡੇ ਵੀਰ ਸ਼ੇਖਰ ਕੋਟ ਬੁੱਢਾ, ਇਹ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਦੇਖਦੇ ਵੀ ਮੈਚ ਸਮਾਪਤੀ ਵੱਲ ਵੱਧ ਗਿਆ ਹੈ। ਬਹੁਤ ਵੱਡਾ ਧੰਨਵਾਦ ਹੈ ਲਾਡੀ ਭਰਾ ਤੁਹਾਡਾ ਸਾਰੇ ਵੀਰਾਂ ਦਾ।
ਗੁਰਵਿੰਦਰ ਸਿੰਘ ਜੀ ਸਰਪੰਚ ਸਾਹਿਬ, ਗੁਰਪ੍ਰੀਤ ਸਿੰਘ ਜੀ ਲਾਡੀ ਸਰਪੰਚ ਸਾਹਿਬ।
ਹਾਂਜੀ, ਪੰਜ ਹਜ਼ਾਰ ਰੁਪਇਆ ਜਿਹੜਾ ਪਹੁੰਚ ਗਿਆ ਹੈ। ਜਿਹੜੇ ਸਾਡੇ ਵੀਰ ਸੀ ਜਿਨ੍ਹਾਂ ਨੇ ਲਾਇਆ ਸੀ, ਗੁਰਸ਼ੇਰ ਗੁਰਸ਼ੇਰ ਸਿੰਘ ਜੀ ਸਰਪੰਚ ਸਾਹਿਬ, ਬਲਕਾਰ ਸਿੰਘ ਜੀ ਸਰਪੰਚ ਤੇ ਸਹਿਜਪਾਲ ਸਿੰਘ ਜੀ ਆਸਟ੍ਰੇਲੀਆ, ਇਹ ਵੀਰਾਂ ਨੇ ਮੇਰੇ ਵੀ ਜਿਹੜੀ ਮਾਇਆ ਭੇਜੀ ਸੀ ਤੇ ਨਾਲ ਜਗਜਿੰਦਰ ਸਿੰਘ ਜੀ ਜੱਗਾ ਮੈਂਬਰ ਪੰਚਾਇਤ ਹੈ ਸਾਡਾ।
ਬਹੁਤ ਬਹੁਤ ਧੰਨਵਾਦ। ਜਿਹੜਾ ਮੈਚ ਖੇਡਿਆ ਗਿਆ, ਦੁੱਬਲੀ ਦੀ ਟੀਮ ਜਿਹੜੀ ਅੱਜ ਦੇ ਮੇਲੇ ਤੇ ਸਾਢੇ ਛੱਬੀ ਨੰਬਰ ਲੈ ਕੇ ਬਹੁਤ ਵਧੀਆ ਪ੍ਰਦਰਸ਼ਨ ਕਰ ਚੁੱਕੀ, ਨਿਸ਼ਾਨ ਸਿੰਘ ਜੀ ਕੋਚ ਸਾਹਿਬ ਉਹਨਾਂ ਦੀ ਟੀਮ ਹੈ। ਦੂਸਰੇ ਪਾਸੇ ਘਰਿਆਲੇ ਦੀ ਟੀਮ ਹੈ ਕਾਕਾ ਕਲੇਰ ਜੀ, ਉਹਨਾਂ ਦੀ ਟੀਮ ਦੇ ਨੰਬਰ ਬੱਤੀ, ਬੱਤੀ ਤੇ ਸਾਢੇ ਛੱਬੀ ਦੇ ਨਾਲ ਮੇਰੇ ਮਿੱਤਰੋ ਅੱਜ ਦੇ ਮੇਲੇ ਤੇ ਨਿਸ਼ਾਨ ਉਹਨਾਂ ਦੀ ਟੀਮ ਜਿਹੜੀ ਜੇਤੂ ਰਹੀ ਹੈ। ਕਾਕਾ ਕਲੇਰ ਜੀ ਉਪ ਜੇਤੂ ਰਹੇ ਨੇ। ਬਹੁਤ ਬਹੁਤ ਧੰਨਵਾਦ ਸਾਰੇ ਖੇਡ ਵੀਰਾਂ ਦਾ, ਸਮੁੱਚੇ ਨਗਰ ਦੀ ਸੰਗਤ ਦਾ, ਮੇਲਾ ਕਮੇਟੀ ਦਾ, ਗ੍ਰਾਮ ਪੰਚਾਇਤ ਦਾ। ਵਾਹਿਗੁਰੂ ਕਿਰਪਾ ਕਰੇ, ਆਉਣ ਵਾਲਾ ਸਮਾਂ ਫੇਰ ਤੁਹਾਡਾ ਹੋਵੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੱਗੇ ਮੈਂਬਰ ਸਾਹਿਬ ਹੋਰਾਂ ਨੇ ਜਿਹੜੀ ਪੰਜ ਹਜ਼ਾਰ ਦੀ ਮਾਇਆ ਜਿਹੜੀ ਗੁਰਲਾਲ।